ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚੰਗੇ ਦੁੱਧ ਵਾਲੀ, ਚੰਗੇ ਕੱਦ ਕੱਦ ਵਾਲੀ ਤੋਕੜ ਗੱਬਣ ਮੱਝ ਦੀ ਵੀਡੀਓ ਕਵਰ ਕਰ ਰਹੇ ਹਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਲਦਾ ਵੀਰ ਜੀ, ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਆਪਣਾ ਐਡਰੈਸ ਕਾਨੇਕੇ ਵੀਰੇ, ਪਿੰਡ ਜ਼ਿਲ੍ਹਾ ਬਰਨਾਲਾ।
ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਵੀਰੇ?
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਇਹ ਕਹਿਮਾ ਸੂਆ, ਮਤਲਬ ਵੀ ਅਗਲੇ ਸੂਏ ਕਹਿਮੇ ਸੂਏ ਸੂਗੀ, ਤੇ ਹੁਣ ਇਸ ਟਾਈਮ ਕਹਿਮਾ ਸੂਆ ਦਾ?
ਹਾਂਜੀ। ਇਹ ਵੀਰੇ ਤੀਜਾ ਸੂਆ ਸੂਈ ਵੀ ਸੀ, ਅਗਲੇ ਸੂਏ ਚੌਥੇ ਸੂਏ ਸੂਗੀ।
ਤੀਜ ਅਗਲੇ ਸੂਏ ਚੌਥਾ ਸੂਆ ਸੂਗੀ। ਆਪਾਂ ਮੰਨ ਲਓ ਵੀ ਦੁੱਧ ਦੁੱਧ ਦਾ ਕੰਮ ਕਰ ਦਿਆਂਗੇ ਤੇ ਆਪਣੇ ਘਰ ਦੀ ਹੋਈ ਹੈ, ਤਾਜ਼ੀਆਂ ਲਈ ਆਪਾਂ ਤਾਜ਼ੀ ਲਈ ਸੀ ਦੋਸਤੋ।
ਹਾਂ, ਦੁੱਧ ਦਾ ਕੰਮ ਕਰਦੇ ਘਰ ਦੀ ਤਾਜ਼ੀਆਂ ਪਾਉਣੀਆਂ ਨੇ ਵੀਰੇ, ਤੋਕੜਾਂ ਨੇ। ਹਾਂ, ਤਾਜ਼ੀ ਲੈਤੀ ਸੀ।
ਵੀਰ ਕਹਿੰਦਾ ਆਪਾਂ ਤਾਜ਼ੀ ਲਈ ਸੀ, ਦੁੱਧ ਦਾ ਕੰਮ ਆ ਵੀਰਾਂ ਦਾ। ਦੇਖਦੇ ਹੋ ਡੇਅਰੀ 'ਚ ਗਾਵਾਂ ਵੀ ਨੇ, ਮੱਝਾਂ ਵੀ ਨੇ। ਤੇ ਬਾਈ ਜੀ, ਕਿੰਨੇ ਟਾਈਮ ਦੀ ਇਹ ਮੱਝ ਗੱਭਣ ਹੈ ਤੇ ਕਿੰਨਾ ਕੁ ਦੁੱਧ ਹੈ?
ਸਾਢੇ ਛੇ ਮਹੀਨਿਆਂ ਦੀ ਗੱਭਣ ਆ ਜੀ, ਸੱਤ ਕਿਲੋ ਦੁੱਧ ਆ।
ਸਾਢੇ ਛੇ ਮਹੀਨੇ ਦੀ ਗੱਭਣ ਹੈ, ਸੱਤ ਕਿਲੋ ਦੁੱਧ ਹੈ। ਫਿਰ ਤਾਂ ਇਹਦਾ ਮਤਲਬ ਵੀ ਤਾਜ਼ੀ ਨੇ ਚੰਗਾ ਦੁੱਧ ਦਿੱਤਾ ਹੋਊ,
ਤਾਜ਼ੀ ਨੇ ਅਠਾਰਾਂ ਪਲੱਸ ਦੀ ਜਾਈ ਦੇ ਗਈ ਹੈ ਜੀ, ਗਰੰਟੀ ਵਾਲਾ, ਅਠਾਰਾਂ ਤੋਂ ਉੱਤੇ ਉੱਤੇ ਦੇਈ ਹੈ ਜੀ।
ਗਰੰਟੀ ਵਾਲਾ ਕੰਮ ਹੀ ਆਪਣਾ। ਵੀਡੀਓ ਹੋਊ ਆਪਣੇ ਕੋਲ ਤਾਜ਼ੀ ਦੀ।
ਹਾਂ, ਤਾਜ਼ੀ ਦੀ ਵੀਡੀਓ ਹੈਗੀ।
ਦੋਸਤੋ, ਤਾਜ਼ੀ ਦੀ ਵੀਰ ਕਹਿੰਦਾ ਆਪਣੇ ਕੋਲ ਚੋਂਦੀ ਦੀ ਵੀਡੀਓ ਹੈਗੀ, ਤਾਜ਼ੀ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ। ਦੋਸਤੋ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਅਠਾਰਾਂ ਕਿਲੋ ਦੁੱਧ ਗਾਂ ਨਹੀਂ ਦਿੰਦੀ। ਇਹ ਮੱਝ ਦਾ ਕੱਦ ਕਾਠ ਐਡਾ, ਜਦੋਂ ਕੋਲੇ ਆ ਕੇ ਦੇਖੋਗੇ ਵਾਕਈ ਵਾਕਈ ਹੈਰਾਨ ਹੋਣ ਵਾਲਾ ਕੰਮ ਆ।
ਦੂਜੇ ਪਾਸੇ ਬੰਦਾ ਨਹੀਂ ਦਿੰਦਾ ਵੀਰੇ।
ਥੱਲੇ ਥਣ ਲੇਵੇ ਦੀ ਬਿਲਕੁਲ ਸਾਫ਼ ਸਿਸਟਮ, ਪੀੜ੍ਹੀ ਦੇ ਪਾਵਿਆਂ ਵਾਲਾ ਸਿਸਟਮ ਆ। ਦੇਖ ਲਓ, ਕੱਲਾ ਕੱਲਾ ਨਿਖੜਵਾ ਥਣ, ਮੋਟੀ ਚਵਾਈ, ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ, ਵੱਡਾ ਕੱਦ ਕਾਠ। ਤੇ ਵੀਰੇ ਛੇ ਮਹੀਨੇ ਦੀ ਗੱਭਣ ਤੇ ਸੱਤ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ ਤੇ ਸੱਤ ਕਿਲੋ ਦੁੱਧ।
ਤਾਰ ਤੂਰ ਪੂਰੀ ਪੋਲੀ ਆ ਵੀਰੇ ਹਮੀ ਯਾਰ। ਸਾਢੇ ਛੇ ਮਹੀਨੇ ਦੀ ਗੱਭਣ ਵੀਰੇ, ਸੱਤ ਕਿਲੋ ਦੁੱਧ।
ਮਿਲਦੀ ਕਿਵੇਂ ਵੀਰੇ?
ਮਿਲਦੀ ਚਾਰ ਤੇ ਵੀਰੇ, ਠੰਡੀ ਸੀ।
ਮਿਲਦੀ ਚਾਰ ਤੇ ਆ।
ਹਾਂਜੀ।
ਤੇ ਰੇਟ ਕੀ ਹੋਊਗਾ ਵੀਰੇ ਇਹਦਾ? ਡਿਮਾਂਡ ਲੈਣ ਦੇਣ ਵਾਲੀ ਕਰਨੀ, ਜ਼ਿਆਦਾ ਆਪਾਂ ਡਿਮਾਂਡ ਕਰਨੀ ਨਹੀਂ।
ਮੁੱਲ ਤਾਂ ਵੀਰੇ ਸਤਾਨਵੇਂ ਕਰਦੇ ਆ, ਪਚਾਨਵੇਂ ਹੀ ਦੇ ਦਾਂਗੇ।
ਦੋਸਤੋ, ਵੀਰ ਕਹਿੰਦਾ ਵੀ ਮੁੱਲ ਸਤਾਨਵੇਂ ਪਚਾਨਵੇਂ ਦੀ ਦੇਵਾਂਗੇ। ਵਿੱਚ ਵੀਰਾਂ ਦੇ ਵਿੱਚ ਵੀਰ ਕਹਿ ਦਿੰਦੇ ਨੇ ਵੀ ਬਾਈ ਇੰਨੀ ਤਾਂ ਤਾਜ਼ੀ ਆ ਜੂ।
ਹਾਥੀ ਦਾ ਬਚੀ ਆ ਵੀਰੇ, ਏਡੀ ਮੈਂ ਜਾਂਦੀ ਹੈਗੀ।
ਜੇ ਐਦਾਂ ਦੀ ਮੱਝ ਤਾਜ਼ੀ ਲੈਣੀ ਆ ਤਾਂ ਆਪਾਂ ਨੂੰ ਡੂਢ ਲੱਖ ਤੋਂ ਪਲੱਸ ਜਾਣਾ ਹੀ ਪਊਗਾ। ਜੇ ਕੋਈ ਮੱਝ ਵੀਰ ਐਡੀ ਮੱਝ ਡੂਢ ਤੋਂ ਥੱਲੇ ਲੈ ਲੂ ਤਾਂ ਉਹ ਮੰਨ ਲਓ ਵੀ ਮੈਂ ਤਾਂ ਕਹਿੰਦਾ ਨਹੀਂ ਗਾ ਵੀ ਐਡੀ ਮੱਝ ਡੂਢ ਤੋਂ ਥੱਲੇ ਮਿਲ ਜੂ। ਵੱਡਾ ਕੱਦ ਕਾਠ, ਰਸੀਅਨ ਟੈਂਕ,
ਆਪਾਂ ਨੇ ਵੀਰੇ ਚੰਗੀ ਪੇਮੈਂਟ ਲਾ ਕੇ ਲਿੱਤੀ ਸੀ ਮੈਂ ਸੇ।
ਚੰਗਾ ਕੱਦ ਕਾਠ ਆ ਦੋਸਤੋ, ਵੱਡੀ ਬੁੱਢੀ ਫੁੱਲ ਆ, ਲੰਮੀ ਲੰਮੀ ਵੀ ਫੁੱਲ ਹੈਗੀ। ਮੱਝਾਂ ਚ ਆਉਂਦੀ ਆ, ਝੋਟੀਆਂ ਚ ਆਉਂਦੀ ਕੋਈ ਨਹੀਂ। ਜੇ ਕਿਸੇ ਮੇਰੇ ਵੀਰ ਨੇ ਚੰਗੇ ਦੁੱਧ ਵਾਸਤੇ ਮੱਝ ਲੈਣੀ ਆ ਤਾਂ ਇੱਕ ਵਾਰ ਵੀਰ ਨੂੰ ਜ਼ਰੂਰ ਫੋਨ ਕਰ ਲਿਓ, ਕਿਉਂਕਿ ਕੋਈ ਵੀਰਾਂ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਮੱਝ ਆ ਵੀਰਾਂ ਦਾ। ਤਾਜ਼ੀ ਲਈ ਸੀਗੀ, ਅਠਾਰਾਂ ਕਿਲੋ ਦੁੱਧ ਵੀਰ ਕਹਿੰਦੇ ਆਪਾਂ ਚੋ ਕੇ ਲਿਆਤੀ। ਆਪਾਂ ਡਾਇਰੀ 'ਚ ਅਠਾਰਾਂ ਹੀ ਚੋਇਆ, ਕੋਈ ਆਪਾਂ ਵੀਹ ਨਹੀਂ ਕਹਿਣਾ, ਕੋਈ ਬਾਈ ਨਹੀਂ ਕਹਿਣਾ। ਕੱਦ ਕਾਠ ਵੀ ਵੱਡਾ ਤੇ ਅੱਗੇ ਮੂਹਰੇ ਬੱਚਾ ਵੀ ਚੰਗਾ ਹੀ। ਇਹਦਾ ਬੱਚਾ ਵੀਰੇ ਸੇਲ ਹੋ ਗਿਆ ਸੀ ਕਿ ਬੱਚਾ ਕਿੰਨੇ ਦਾ ਕਰਤਾ ਸੀ ਸੇਲ ਵੀਰੇ ਦਾ?
ਬੱਚਾ ਸੇਲ ਕਰਤਾ ਸੀ ਵੀਰੇ ਆਪਾਂ। ਬੱਚਾ ਆਪਾਂ ਪੱਚੀ ਹਜ਼ਾਰ ਰੁਪਏ ਦੀ ਵੇਚੀ ਸੀ ਵੀਰੇ, ਕੱਟੀ ਤਿੰਨ ਮਹੀਨਿਆਂ ਦੀ।
ਤਿੰਨ ਮਹੀਨੇ ਦੀ ਕੱਟੀ ਦੋਸਤੋ, ਵੀਰ ਕਹਿੰਦਾ ਆਪਾਂ ਪੱਚੀ ਹਜ਼ਾਰ ਦੀ ਵਿੱਚ ਵੀ। ਤੈਨੂੰ ਆਪ ਨੂੰ ਪਤਾ ਵੀ ਚੰਗੇ ਦੁੱਧ ਵਾਲੇ ਪਸ਼ੂਆਂ ਦੇ ਜਿਹੜੇ ਕੱਟਰੂ ਨੇਗੇ ਉਹ ਛੋਟੇ ਹੁੰਦੇ ਹੀ ਵਿਕ ਗਏ।
ਅੱਗੇ ਇਹਦੇ ਸੀਮਨ ਵੀ ਵੀਰੇ ਪੂਰਾ ਚੰਗਾ ਲੱਗਿਆ ਹੋਇਆ, ਲక్ష్ਮੀ ਡੇਅਰੀ ਫਾਰਮ ਨਾਗ ਦਾ ਲੱਗਿਆ ਹੋਇਆ ਸੀ ਸੀਮਨ ਵੀ।
ਦੋਸਤੋ, ਸੀਮਨ ਵੀ ਵੀਰ ਦਾ ਕਨਫਰਮ ਹੈ, ਚੰਗਾ ਸੀਮਨ ਆ, ਲਕਸ਼ਮੀ ਡੈਰੀ ਫਾਰਮ ਵਾਲਿਆਂ ਦੇ ਨਾਗ ਦਾ ਸੀਮਨ ਲੱਗਿਆ। ਵਾਜਬ ਰੇਟ ਸਤਾਨਵੇਂ ਪਚਾਨਵੇਂ ਨਹੀਂ ਕਹਿੰਦਾ ਜੀ?
ਹਾਂ, ਪਚਾਨਵੇਂ ਦੇ ਦਾਂਗੇ।
ਪਚਾਨਵੇਂ ਦੀ ਦੋਸਤੋ ਵੀਰ ਕਹਿੰਦੇ ਦੇ ਦਾਂਗੇ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ, ਤੋਕੜ ਗੱਬਣ ਮੱਝ ਫੋਰ ਸੇਲ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।